The Hope News Channel, Bureau Chief of Punjab. ਅੱਜ ਚੰਡੀਗੜ੍ਹ ਨੂੰ ਫੇਰ ਚਾਲੇ ਪਾਏ ਆ ਕਿਸਾਨ ਯੂਨੀਅਨ ਨੇ। ਪੁੱਛਦੇ ਆ, ਪ੍ਰਧਾਨ ਜੀ ਨੇ ਸਾਡੇ ਨਾਲ ਤੇ ਬੀਬੀਆਂ ਦਾ ਜਥਾ ਵੀ ਕਾਫੀ ਰੂਪ ਦੇ ਵਿੱਚ ਸਾਡੇ ਨਾਲ ਹੈ। ਹੁਣ ਚੱਲੇ ਹਾਂ ਅਸੀਂ ਚੰਡੀਗੜ੍ਹ ਨੂੰ, ਪ੍ਰਧਾਨ ਜੀ ਨੂੰ ਪੁੱਛਦੇ ਹਾਂ ਕੀ ਤੁਹਾਡੀਆਂ ਮੰਗਾਂ ਨੇ, ਕਿਸ ਮੰਗਾਂ ਨੂੰ ਲੈ ਕੇ ਬਾਰ-ਬਾਰ ਇਹ ਆਪਾਂ ਨੂੰ ਧਰਨੇ ਲਾਉਣੇ ਪੈ ਰਹੇ ਨੇ, ਅਗਲੀ ਰਣਨੀਤੀ ਕੀ ਹੈ, ਉਹਦੇ ਬਾਰੇ ਪ੍ਰਧਾਨ ਜੀ ਨਾਲ ਗੱਲ ਕਰਦੇ ਹਾਂ। ਮੇਰੇ ਨਾਲ ਮਾਨਸਾ ਜ਼ਿਲ੍ਹਾ ਦੇ ਸਰਦਾਰ ਮਹਿੰਦਰ ਸਿੰਘ ਭੈਣੀ ਮਾਘਾ, ਜ਼ਿਲ੍ਹਾ ਪ੍ਰਧਾਨ BKU ਡਕੌਂਦਾ ਨੇ, ਉਹਨਾਂ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਅੱਜ ਫੇਰ ਕਾਫਲਾ ਚੰਡੀਗੜ੍ਹ ਨੂੰ ਚੱਲਿਆ, ਕੀ ਮੁੱਖ ਮੰਗਾਂ ਨੇ ਜੀ, ਇਹਦੇ ਬਾਰੇ ਦਿਓ ਜਾਣ।
ਮੋਰਚੇ ਦੇ ਸੱਦੇ ਤੇ ਅੱਜ ਅਸੀਂ BKU ਡਕੌਂਦਾ ਵੱਲੋਂ ਭਿੱਖੀ ਦੇ ਵਿੱਚੋਂ ਵੱਡਾ ਕਾਫਲਾ ਲੈ ਕੇ ਤੁਰੇ ਹਾਂ, ਜਿੱਥੇ ਕਿਸਾਨ, ਮਜ਼ਦੂਰ ਤੇ ਮੇਰੀਆਂ ਬੀਬੀਆਂ ਭੈਣਾਂ ਨੇ, ਕਿਉਂਕਿ ਸੰਬੰਧਿਤ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ ਮੰਗਾਂ ਨੇ। ਮੇਨ ਮੰਗਾਂ ਚਾਰ ਨੇ ਜਿਹੜੀਆਂ ਲੰਬੇ ਸਮੇਂ ਤੋਂ ਅਸੀਂ ਮੰਗ ਕਰਦੇ ਹਾਂ। ਪਹਿਲੀ ਮੰਗ ਤਾਂ ਬਿਜਲੀ ਦੀ ਹੈ, ਜਿਹੜੀ ਕਿਸਾਨਾਂ ਦੇ ਘਰੋਂ, ਮਜ਼ਦੂਰਾਂ ਦੇ ਘਰੋਂ ਬਿਜਲੀ ਦਾ ਬਲਬ ਜਿਹੜਾ ਕੇਂਦਰ ਸਰਕਾਰ ਬੰਦ ਕਰਨ ਜਾ ਰਹੀ ਹੈ। ਕਿਉਂਕਿ ਮੇਨ ਮੰਗ ਬਿਜਲੀ ਦੀ ਇਹ ਹੈ, ਬਜਟ 1 ਤਰੀਕ ਤੋਂ ਸ਼ੁਰੂ ਕਰਨਾ ਪੰਜਾਬ ਸਰਕਾਰ ਨੇ। ਮੋਦੀ ਸਰਕਾਰ ਨੇ ਇੱਕ ਮੈਸੇਜ ਭੇਜਤਾ, ਜੇ ਪੰਜਾਬ ਸਰਕਾਰ ਮੋਹਰ ਲਾ ਦਿੰਦੀ ਹੈ ਤਾਂ ਕਿਸਾਨਾਂ ਦੀਆਂ ਮੋਟਰਾਂ ਸਭ ਪੱਟੀਆਂ ਜਾਣਗੀਆਂ, ਇੰਨੀ ਬਿਜਲੀ ਮਹਿੰਗੀ ਹੋ ਜਾਣੀ ਹੈ, ਘਰਾਂ ਵਾਲੇ ਬਲਬ ਜਿਹੜੇ ਬੰਦ ਹੋ ਜਾਣੇ ਆ। ਪਹਿਲੀ ਮੰਗ ਹੈ। ਦੂਜੀ ਮੰਗ ਇਹ ਆ, ਸਾਡੇ ਤੇ ਧੜਾ ਧੜ ਪਰਚੇ ਦਰਜ ਕਰਤੇ ਹੈ ਲੋਕਾਂ ਨੇ। ਲੋਕਾਂ ਦੇ ਵਾਸਤੇ ਅਨਾਜ ਪੈਦਾ ਕੀਤਾ ਤੇ ਉਹਦੇ ਉਲਟ ਲੋਕਾਂ ਦੇ ਉੱਤੇ ਪਰਚੇ ਦਰਜ ਕਰਤੇ ਹੈ ਪਰਾਲੀ ਦੇ ਨਾਂ ਨੂੰ ਲੈ ਕੇ, ਉਹ ਸਾਡੀ ਮੰਗ ਹੈ। ਤੀਜੀ ਮੰਗ ਹੈ MSP ਦੀ ਹੈ। ਲੰਬੇ ਸਮੇਂ ਤੋਂ ਮੰਗ ਕਰਦੇ ਹਾਂ ਵੀ MSP ਦਿਓ। ਦਿੱਲੀ ਦੇ ਵਿੱਚ ਕਹਿੰਦੇ ਅਸੀਂ 23 ਫਸਲਾਂ ਤੇ MSP ਦਿੰਦੇ ਹਾਂ, ਪਰ ਥੱਲੇ ਜੇ ਕੋਈ ਫਸਲ ਸਾਨੂੰ ਜਿਵੇਂ ਹੁਣ ਝੋਨਾ ਗਾ, ਸੜਕਾਂ ਤੇ ਬੈਠ ਕੇ ਸਾਨੂੰ ਥੋੜ੍ਹੇ ਰੇਟ ਦੇ ਉੱਤੇ ਚੁਕਾਉਣਾ ਪੈਂਦਾ ਗਾ। ਤੇ ਇਹੋ ਜਿਹੀਆਂ ਮੰਗਾਂ ਨੂੰ ਲੈ ਕੇ ਅਸੀਂ ਪਹਿਲਾਂ ਦਿੱਲੀ ਵੀ ਲੜੇ ਹਾਂ, ਹੁਣ ਚੰਡੀਗੜ੍ਹ ਨੂੰ ਬਾਰਕ ਦੇਣ ਜਾਂਦੇ ਹਾਂ ਭਗਵੰਤ ਮਾਨ ਨੂੰ ਵੀ ਇਹ ਤੋਂ ਬਾਜ ਆ ਜਾ। ਅੱਜ ਇੱਕ ਦਿਨ ਦਾ ਪ੍ਰੋਗਰਾਮ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇੱਥੋਂ ਦੇ ਪੰਜਾਬ ਸਰਕਾਰ ਨਾ ਹਟੀ, ਬਜਟ ਦੇ ਵਿੱਚੋਂ ਪੇਸ਼ ਕਰ ਪਿਆ ਤੇ ਮੋਹਰ ਲਾਤੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਇਕੱਠ ਕਰਕੇ ਸੰਯੁਕਤ ਮੋਰਚੇ ਵੱਲੋਂ ਦਿੱਲੀ ਨੂੰ ਛਾਉਣੀ ਬਣਾਇਆ ਜਾਊਗਾ। ਉੱਥੇ ਵੱਡਾ ਇਕੱਠ ਕਰਕੇ ਪੱਕੇ ਮੋਰਚੇ ਲਾ ਕੇ ਇਹਨਾਂ ਨੂੰ ਜਿਹੜਾ ਕਰੇ ਹੋਏ।
ਹਾਂਜੀ, ਅਸੀਂ ਪਹਿਲਾਂ ਲੰਮਾ ਸਮਾਂ ਦਿੱਲੀ ਦੇ ਵਿੱਚ ਬੈਠੇ, ਕਾਲੇ ਕਾਨੂੰਨ ਰੱਦ ਕਰਾ ਕੇ ਆਏ, ਜਿਹਦੇ ਵਿੱਚ ਬਿਜਲੀ ਐਕਟ ਬਾਕੀ ਰਹਿੰਦੀਆਂ ਮੰਗਾਂ ਸੀ ਸਾਡੀਆਂ। ਅਸੀਂ ਉਹਨਾਂ ਵਾਸਤੇ ਹੁਣ ਦੁਬਾਰੇ ਅਸੀਂ ਚੰਡੀਗੜ੍ਹ ਨੂੰ ਚੱਲੇ ਆਂ ਤੇ ਭਗਵੰਤ ਮਾਨ ਨੂੰ ਯਾਦ ਕਰਾ ਕੇ ਆਉਨੇ ਆਂ ਤੇ ਜਿਹੜੀ ਬਿਜਲੀ ਐਕਟ ਹੈ ਉਹ ਸਾਡੀ ਕੁਝ ਸਮੇਂ ਤੱਕ ਕੁਝ ਲਾਈਟ ਸਾਨੂੰ ਨਹੀਂ ਬਲਬ ਜਗਦਾ ਛੱਡਣਾ ਇਹਨਾਂ ਨੇ। ਇਸ ਕਰਕੇ ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆਂ ਵੀ ਜਿਵੇਂ ਅਸੀਂ ਅੱਗੇ ਗਏ ਸੀ, ਇਸੇ ਤਰ੍ਹਾਂ ਜਿਵੇਂ ਹੁਣ ਚੰਡੀਗੜ੍ਹ ਆਏ ਆ ਤੇ ਇਦੂੰ ਬਾਅਦ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਦਿੱਲੀ ਦੇ ਵਿੱਚ ਜਾ ਕੇ ਉਸੇ ਤਰ੍ਹਾਂ ਧਰਨੇ ਲਾਵਾਂਗੇ ਤੇ ਉਸੇ ਤਰ੍ਹਾਂ ਆਪਦੇ ਕਾਨੂੰਨ ਜਿਵੇਂ ਪਹਿਲਾਂ ਰੱਦ ਕਰਾਏ ਉਵੇਂ ਕਰਾਵਾਂਗੇ। ਤੇ ਨਹੀਂ ਜਿਵੇਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਆ, ਸਾਡੇ ਤੇ ਧੜਾ ਧੜ ਪਰਚੇ ਕਰਦੇ ਆ, ਪਰਾਲੀ ਨੂੰ ਵੀ ਨਹੀਂ ਲਾਉਂਦੇ, ਸਾਡੇ ਫੂਸ ਹੀ ਪਿਆ ਹੁੰਦਾ ਬਚਿਆ, ਉਹਨੂੰ ਅੱਗ ਲਾਉਣ ਤੇ ਵੀ 5-5 ਹਜ਼ਾਰ ਰੁਪਈਆ ਇਹਨਾਂ ਨੇ ਜੁਰਮਾਨਾ ਪਾਤਾ। ਨਾ ਅਸੀਂ ਜੁਰਮਾਨਾ ਦੇਈਏ, ਨਾ ਅਸੀਂ ਪਰਚੇ ਕਰਾਈਏ, ਪਰਚੇ ਵੀ ਰੱਦ ਕਰਾਵਾਂਗੇ। ਤੇ ਬਾਕੀ ਸਮੇਂ ਸਾਡੇ ਤੇ ਇਹ ਧੜਾ ਧੜ ਪਰਚੇ ਕਰਦੇ ਨੇ ਤੇ ਸਾਡੇ ਤੋਂ ਬਿਜਲੀ ਖੋਹਣ ਜਾ ਰਹੇ ਨੇ। ਇਹ ਚੀਜ਼ ਅਸੀਂ ਕਦੇ ਨਹੀਂ ਹੋਣ ਦੇਵਾਂਗੇ। ਭਗਵੰਤ ਮਾਨ ਲਿਖਿਆ ਹੋਇਆ ਕੰਧ ਤੇ ਪੜ੍ਹ ਲਏ ਵੀ ਇਹ ਕੀ ਲਿਖਿਆ ਹੈਗਾ, ਤੇ ਅਸੀਂ ਇਹਨਾਂ ਚੀਜ਼ਾਂ ਤੋਂ ਬਾਜ਼ ਆ ਜੇ ਤੇ ਇਹ ਚੀਜ਼ ਨਹੀਂ ਹੋਣੀ।